ਇੱਕ ਇਕੱਤੀ ਬੱਤੀ ਸਾਲ ਦੇ ਸਾਰੰਗ ਦੇ ਵਿੱਚੋਂ ਸੱਠ ਸਾਲਾਂ ਦੇ ਸਰਦੂਲ ਸਿਕੰਦਰ ਸਾਹਿਬ, ਜਿਨ੍ਹਾਂ ਦਾ ਇੰਨਾ ਲੈਜੈਂਡਰੀ ਰਿਆਜ਼ ਹੈ, ਉਹ ਉਹ ਉਹਨਾਂ ਦੀ ਅੱਧੀ ਉਮਰ ਦੇ ਵਿੱਚ ਵੀ ਮੈਂ ਉਦਾਂ ਮੈਂ ਨਹੀਂ ਕਰ ਸਕਦਾ, ਆਬਵੀਅਸਲੀ ਉਹ ਫਿਜ਼ੀਕਲੀ ਇੰਪੋਸੀਬਲ ਹੈ, ਪਰ ਡਬਲ ਮਿਹਨਤ ਕਰਨੀ ਪੈਣੀ ਹੈ। ਹੁਣ ਮੇਰੇ ਫਾਦਰ ਸਾਹਿਬ ਦਾ ਮੇਰੀ ਉਮਰ 'ਚ ਰਿਆਜ਼ ਕਿਸ ਤਰ੍ਹਾਂ ਦਾ ਸੀਗਾ, ਫਿਰ ਉਹ ਸੱਠ ਸਾਲਾਂ ਦੇ ਹੋਏ ਉਦੋਂ ਕਿੱਦਾਂ ਦਾ ਹੋ ਗਿਆ। ਫਿਰ ਇਸ ਕਰਕੇ ਫਿਰ ਮੈਨੂੰ ਲੱਗਦਾ ਸੀਗਾ ਕਿ ਵੀ ਮੈਨੂੰ ਅੱਜ ਵੀ ਉਹ ਉਹ ਮਿਹਨਤ ਕਰਨੀ ਪੈਣੀ ਤਾਂ ਕਿ ਲੋਕ ਕਹਿਣ ਕਿ ਯਾਰ ਇਹ ਹਾਏ ਸੱਠ ਸਾਲਾਂ ਦੇ ਸਰਦੂਲ ਸਿਕੰਦਰ ਸਾਹਿਬ ਅਹ, ਨਾਲ ਥੋੜਾ, ਵੈਸੇ ਤਾਂ ਉਹਨਾਂ ਦਾ ਕੋਈ ਮੈਚ ਨਹੀਂ ਕਰ ਸਕਦੇ ਸੀ ਸੱਤ ਜਨਮ ਵੀ।
ਬਿਲਕੁਲ ਨਹੀਂ।
ਅਸੀਂ ਉਹਨਾਂ ਦੇ ਬੇਟੇ, ਉਹਨਾਂ ਦਾ ਖੂਨ ਹੋ ਕੇ ਵੀ ਇਹ ਗੱਲ ਕਹਿੰਦੇ ਕਿ ਉਹਨਾਂ ਨੂੰ ਮੈਚ ਕਰਨਾ ਇੰਪੋਸੀਬਲ ਹੈ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਆਪਣੇ ਵੱਲੋਂ ਡਬਲ। ਤੇ ਕੁਝ ਚੀਜ਼ਾਂ ਇਸ ਤਰ੍ਹਾਂ ਹੁੰਦੀਆਂ ਕਿ ਜਿਹੜੀਆਂ ਅਸੀਂ ਐਕਸਪ੍ਰੈਸ ਕਰਨਾ ਚਾਹੁੰਦੇ ਹਾਂ ਪਰ ਨਹੀਂ ਹੋ ਪਾਉਂਦੀਆਂ। ਅ, ਮੈਂ ਆਪਣੇ ਫਾਦਰ ਸਾਹਿਬ ਨੂੰ ਦੱਸ ਹੀ ਨਹੀਂ ਪਾਇਆ ਕਿ ਮੈਂ ਉਹਨਾਂ ਨੂੰ ਕਿੰਨਾ ਪਿਆਰ ਕਰਦਾ, ਤੇ ਮੇਰੇ ਨਾਲ ਮੈਂ ਉਹਨਾਂ ਨੂੰ ਇੱਕ ਅਜੀਬ ਜਿਹੀ ਇੱਕ ਝਿਜਕ ਹੁੰਦੀ ਸੀ ਮੈਨੂੰ ਉਹਨਾਂ ਨਾਲ, ਮਤਲਬ ਇੱਕ ਡਰ ਜਿਹਾ ਹੁੰਦਾ ਸੀਗਾ। ਮੈਨੂੰ ਪਤਾ ਨਹੀਂ ਸੀਗਾ ਕਿ ਮੈਂ ਉਹਨਾਂ ਨਾਲ ਕਿੱਦਾਂ ਗੱਲ ਕਰਾਂ ਜਾਂ ਉਹਨਾਂ ਨੂੰ ਮੈਂ ਕਿੰਨਾ ਦੱਸਾਂ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ, ਤੁਸੀਂ ਮੇਰੇ ਲਈ ਇੱਕ ਮੇਰੇ ਆਈਡਲ ਹੋ, ਮੇਰੇ ਸੁਪਰ ਹੀਰੋ ਹੋ, ਤੁਸੀਂ ਮੇਰੇ ਲਈ ਕਿਆ ਹੋ, ਮੈਂ ਮੈਂ ਨਹੀਂ ਦੱਸ ਸਕਦਾ, ਹਨਾ। ਮੇਰੇ ਲਈ ਬਹੁਤ ਅ, ਮੈਂ ਬਹੁਤ ਪਛਤਾਇਆ ਕਿ ਯਾਰ ਮੈਂ ਕੋਈ ਕਾਸ਼ ਥੋੜਾ ਜਿਹਾ ਮੈਂ ਥੋੜਾ ਜਿਹਾ ਜ਼ਿਕਰ ਹੀ ਕਰ ਦਿੰਦਾ ਕਿ ਯਾਰ ਮੈਂ ਮੇਰੇ ਲਈ ਤੁਸੀਂ ਆਹ ਹੋ।